america ਵੱਲੋਂ ਡਿਪੋਰਟ ਕੀਤੇ ਗਏ ਭਾਰਤੀ ਨਾਗਰਿਕਾਂ ਨੂੰ ਲੈ ਕੇ ਯੂਥ ਕਾਂਗਰਸ ਦਾ ਗੁੱਸਾ ਅੱਜ ਸੱਤਵੇਂ ਅਸਮਾਨ ਤੇ ਵਿਖਾਈ ਦਿੱਤਾ। amritsar airport ਤੇ ਡਿਪੋਰਟ ਕੀਤੇ ਗਏ ਭਾਰਤੀਆਂ ਦੀ ਫਲਾਈਟ ਆਉਣ ਤੋਂ ਬਾਅਦ ਯੂਥ ਕਾਂਗਰਸ ਵੱਲੋਂ amritsar ਦੇ ਗਾਂਧੀ ਗੇਟ ਦੇ ਬਾਹਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਸਾੜਿਆ ਗਿਆ ਤੇ ਹੱਥਾਂ ਦੇ ਵਿੱਚ ਹੱਥਕੜੀਆਂ ਪਹਿਨ ਕੇ ਨਾਅਰੇਬਾਜ਼ੀ ਕੀਤੀ ਗਈ ਤੇ ਆਪਣਾ ਰੋਸ ਜ਼ਾਹਰ ਕੀਤਾ ਗਿਆ। ਇਸ ਮੌਕੇ ਪੰਜਾਬ ਦੇ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੇ ਦੱਸਿਆ ਕਿ ਦੂਜੀ ਫਲਾਈਟ ਭਾਰਤ ਵਿੱਚ ਡਿਪੋਰਟ ਹੋਏ ਨਾਗਰਿਕਾਂ ਨੂੰ ਲੈ ਕੇ ਆਈ ਹੈ ਤੇ ਇਸ ਦੇ ਵਿੱਚ ਭਾਰਤੀ ਨਾਗਰਿਕਾਂ ਨੂੰ ਹੱਥਕੜੀਆਂ ਤੇ ਬੇੜੀਆਂ ਵਿੱਚ ਜਕੜ ਕੇ ਭਾਰਤ ਲਿਆਂਦਾ ਗਿਆ ਤੇ ਉਹ ਵੀ ਉਦੋਂ ਲਿਆਂਦਾ ਗਿਆ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੀਟਿੰਗ ਕਰ ਰਹੇ ਸੀ ਤੇ ਇਸ ਲਈ ਉਹਨਾਂ ਵੱਲੋਂ ਆਪਣਾ ਰੋਸ ਜ਼ਾਹਰ ਕੀਤਾ ਗਿਆ ਹੈ ਤੇ ਹੱਥਾਂ ਦੇ ਵਿੱਚ ਹੱਥਕੜੀਆਂ ਪਹਿਨੀਆਂ ਗਈਆਂ ਨੇ।
ਨਰਿੰਦਰ ਮੋਦੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਅੱਜ ਡੋਨਲਡ ਟਰੰਪ ਦੇ ਦੇਸ਼ america ਵਿੱਚ ਗਏ ਨੇ। ਜਿਹੜੀਆਂ ਬਾਇਲੈਟਰਲ ਟਾਕਸ ਚੱਲ ਰਹੀਆਂ, ਉਹ ਫੇਲ ਹੋ ਚੁੱਕੀਆਂ ਨੇ। ਜਿਹੜੀਆਂ ਬਾਇਲੈਟਰਲ ਟਾਕਸ ਜੋ केंद्र सरकार की, प्रधानमंत्री मोदी की ट्रंप के साथ जो बायलैटरल टॉक्स चल रही हैं, वो फेल हो चुकी हैं। उसका कारण है कि हमारे लोगों को america से जिस तरीके से वापस लाया जा रहा है, हमारे जंजीरों में नौजवानों को वापस भेजा जा रहा है, उससे साफ समझ आ रही है कि इनका 56 इंच का सीना ट्रंप के सामने बिल्कुल फीका पड़ चुका है। नरेंद्र मोदी जी ने जिस तरीके से पंजाब और हिंदुस्तान के नौजवानों के साथ खिलवाड़ करा, 5 लाख की निवेश, 5 लाख की इन्वेस्टमेंट, 5 लाख करोड़ की फीसें हमारे नौजवानों ने america में दी हैं और ट्रंप हमारे नौजवानों के साथ जो हाल कर रहा है, उसमें नरेंद्र मोदी एक पार्टी बन चुका है। नरेंद्र मोदी झुक गया क्योंकि उसने चंद बिजनेसमैनों का फायदा लेना है। और जब जब हमारे देश का प्रधानमंत्री पाकिस्तान जाता है, जब जब हमारे देश का प्रधानमंत्री श्रीलंका जाता है, वहां पे जो प्रिजनर्स होते हैं, जो क्रिमिनल्स होते हैं, एक कॉर्डियल रिलेशन दिखाने के लिए, एक अच्छा संबंध दिखाने के लिए उन प्रिजनर्स को और क्रिमिनल्स को भी छोड़ा जाता है कि कॉन्फिडेंस बिल्डिंग मेजर लग सके। पर जिस तरीके का रवैया आज पंजाब यूथ कांग्रेस के नौजवानों ने दिखाया कि किस तरीके से हमारे नौजवानों को यहाँ टेररिस्ट से भी जो बुरा व्यवहार है वो किया जा रहा है, ये इसके खिलाफ हम सड़कों पे उतरे हैं। हमारी इंडियन यूथ कांग्रेस ने आवाज उठाई है। ਔਰ ਇੱਕ ਹੋਰ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਨਾਲ ਹੀ ਕਿ amritsar ਨੂੰ ਹੀ ਕਿਉਂ ਚੁਣਿਆ ਨਰਿੰਦਰ ਮੋਦੀ ਜੀ ਨੇ? ਪਿਛਲਾ ਜਹਾਜ਼ ਵੀ ਜਿਹੜਾ amritsar ਉਤਰਿਆ, ਉਹਦੇ ਵਿੱਚ ਵੀ ਹੋਰ ਸੂਬਿਆਂ ਦੇ ਲੋਕ ਜ਼ਿਆਦਾ ਸੀਗੇ ਔਰ ਅੱਜ ਵੀ ਵੱਖ-ਵੱਖ ਸੂਬਿਆਂ ਦੇ ਲੋਕ ਆ ਰਹੇ ਨੇ ਔਰ ਕੱਲ ਵੀ ਆਏ ਨੇ। ਸੋ ਇੱਥੋਂ ਪਤਾ ਲੱਗ ਰਿਹਾ ਕਿ ਮਾਨਸਿਕ ਜਿਹੜਾ ਇਹਨਾਂ ਦਾ ਧਿਆਨ ਹੈ, ਇੱਕ ਪੰਜਾਬ ਦੇ ਐਂਟੀ ਮਾਹੌਲ ਬਣਾਉਣਾ ਚਾਹੁੰਦੇ ਨੇ, ਕਿਉਂਕਿ ਇਤਿਹਾਸ ਵਿੱਚ ਵੀ ਬਾਹਰਲੇ ਮੁਲਕਾਂ ਦੀ ਸਾਜ਼ਿਸ਼ ਕਰਕੇ ਪੰਜਾਬ ਦਾ ਨੁਕਸਾਨ ਹੋਇਆ।
ਸਾਡੇ ਦੇਸ਼ ਸਾਡਾ ਇੱਕ ਆ, ਪਰ ਬਾਕੀ ਸਟੇਟਾਂ ਦੇ ਵਿੱਚੋਂ ਵੀ ਨੌਜਵਾਨ ਜਿਹੜੇ ਆ ਰਹੇ ਸੀ, ਇੱਥੋਂ america ਤੋਂ deport ਹੋ ਗਏ, ਪਰ ਇਹਦੇ ਲਈ ਪੰਜਾਬ ਨੂੰ ਹੀ ਨੈਗੇਟਿਵ ਦਿਖਾਉਣ ਦੇ ਲਈ ਹਰ ਵਾਰ ਦੀ ਤਰ੍ਹਾਂ ਪੰਜਾਬ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਤੇ ਇੱਥੇ ਜਹਾਜ਼ ਉਤਾਰੇ ਜਾ ਰਹੇ ਆ ਤੇ ਉਹਨਾਂ ਨੂੰ ਬਹੁਤ ਹੀ ਬੇਢੰਗ ਨਾਲ ਇੱਕ ਉਗਰਵਾਦੀ ਟਾਈਪ, ਜਿਵੇਂ 84 ਦੇ ਵਿੱਚ ਨਜਾਇਜ਼ ਪੰਜਾਬ ਨਾਲ ਹੁੰਦੀ ਆਈ ਆ, ਉਸੇ ਤਰ੍ਹਾਂ ਕਰ ਰਹੀ ਆ। ਇਹਨਾਂ ਨੇ ਉਸੇ ਤਰ੍ਹਾਂ ਹੀ ਹੱਥਾਂ ਦੇ ਵਿੱਚ ਬੇੜੀਆਂ ਪਾਈਆਂ। ਅੱਜ ਉਸੇ ਤਰ੍ਹਾਂ ਅਸੀਂ ਮੋਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ। ਹੱਥ ਵਿੱਚ ਬੇੜੀਆਂ ਪਾ ਕੇ ਅੱਜ ਮੋਦੀ ਦਾ ਪੁਤਲਾ ਫੂਕਿਆ ਜਾਵੇਗਾ ਵੀ ਮੋਦੀ ਜੀ, ਟਰੰਪ ਨਾਲ ਜੇ ਉਹ ਸਾਡੇ ਨਾਲ ਦੁਰਵਿਵਹਾਰ ਕਰ ਰਿਹਾ, ਤੁਸੀਂ ਵੀ ਉਹਨਾਂ ਨੂੰ ਆਪਣੀ 56 ਇੰਚ ਵਾਲੀ ਜਿਹੜੀ ਛਾਤੀ ਕਹਿੰਦੇ ਸੀ, ਉਹ ਦਿਖਾਓ। ਤੁਹਾਡੀ ਜਿਹੜੀ ਹੁਣ 56 ਇੰਚ ਵਾਲੀ ਛਾਤੀ ਆ, ਉਹ 26 ਦੀ ਨਹੀਂ ਵੀ ਦਿਖ ਰਹੀ। ਇਸ ਲਈ ਉਹਨਾਂ ਜਰਾਨਾ ਆਪਣਾ ਖਤਮ ਕਰੋ ਤੇ ਉਹਨੂੰ ਜਿੱਦਾਂ ਉਹ ਅੱਖਾਂ ਕੱਢ ਕੇ ਸਾਡੇ ਦੇਸ਼ ਨਾਲ ਧੱਕਾ ਕਰ ਰਿਹਾ, ਉਸੇ ਤਰ੍ਹਾਂ ਇਦਾਂ ਹੀ ਧੱਕਾ ਉਹਦੇ ਨਾਲ ਹੋਊਗਾ। ਫੇਰ ਜਾ ਕੇ ਨੌਜਵਾਨਾਂ ਨੂੰ ਆਪਣਾ ਬਚਾਅ ਹੋਊਗਾ, ਨਹੀਂ ਤੇ ਪੰਜਾਬ ਨਾਲ ਜੋ ਧੱਕਾ ਪਹਿਲਾਂ ਹੁੰਦਾ ਜਾ ਰਿਹਾ ਸੀ, ਉਸੇ ਤਰ੍ਹਾਂ ਫੇਰ ਧੱਕਾ ਹੋ ਰਿਹਾ।
ਦੱਸ ਦਈਏ ਕਿ america ਵੱਲੋਂ deport ਕੀਤੇ ਗਏ ਭਾਰਤੀਆਂ ਦੇ ਵਿੱਚ 67 punjabi ਨੌਜਵਾਨ ਦੱਸੇ ਜਾ ਰਹੇ ਨੇ, ਜੋ ਕਿ amritsar ਦੇ airport ਤੇ ਬੀਤੀ ਰਾਤ ਉਤਰੇ ਨੇ। Bureau report, Jagbani TV.